ਰਿਟਰਨ ਨਾਮਾ ਲਿਖਿਆ ਹੋਇਆ ਵਾ ਕਿ ਉਹਦੀ ਪਛਾਣ ਹੁਣ ਮਨsingh trike ਆ ਗਈ ਆ ਹੋਰ ਉਹਦੇ ਤੇ ਮਾਮਲਾ ਦਰਜ ਹੋਇਆ ਸੀ ਉਹਨੂੰ ਕਰਾਉਂਗੇ ਇਹ ਨਹੀਂ ਹੋ ਸਕਦਾ ਕਿ ਦੋਨੋਂ ਆਓ ਕੋਈ ਵੀ ਇੱਕ ਦੂਜਨ ਗਲ ਫੈਮਿਲੀ ਚਲੋ ਠੀਕ ਹੋ ਗਿਆ ਮੈਂ ਤਾਂ ਕਹਿੰਦੀ ਮੇਰੇ ਸਾਹਮਣੇ ਸਾਰਾ ਕੁਝ ਬੋਲ ਦੇਵੇ ਆ ਕੇ ਅੱਜ ਵੀ ਉਹ ਵੀ ਇੱਥੇ ਖੜਾ ਹੋ ਜੀ ਮੇਰੇ ਨਾਲ ਹੀ ਖੜਾ ਹੋ ਜਿਕੇ ਆ ਕੇ ਰਾਣਾ ਸਮਰਾਲਾ ਦੇ ਵਿੱਚ ਅੱਜ ਸਿਮਰ ਸੰਧੂ ਅਤੇ ਦੂਸਰੀ ਧਿਰ ਦੇ ਵਿਚਕਾਰ ਕਰੀ ਲੰਬ ਸਮਾਂ ਗੱਲ ਚੱਲੀ 2 ਘੰਟੇ ਗੱਲ ਚੱਲੀ ਪਰ ਕੋਈ ਗੱਲ ਫੈਸਲੇ ਵਾਲੇ ਸੱਤੇ ਤੇ ਨਹੀਂ ਪਹੁੰਚ ਸਕੀ ਸਿਮਰ ਸੰਧੂ ਉਪਰ ਲਾਅ ਸੁਪਰ ਵਾਲਾ ਰਹਿਤੀ ਜ ਜੀ ਉਸਨੇ ਕੈਮਰੇ ਸਾਹਮਣੇ ਆ ਕੇ ਮਾਫੀ ਮੰਗਣ ਤੋਂ ਅੱਜ ਇਨਕਾਰ ਕਰ ਦਿੱਤਾ ਇਸ ਤੇ ਸਿਮਰ ਸੰਧੂ ਨੇ ਅੱਜ ਦੇ ਫੈਸਲੇ ਤੋਂ ਇਨਕਾਰ ਕਰ ਦਤਾ ਕਿ ਉਹ ਫੈਸਲਾ ਨਹੀਂ ਕਰਨਗੇ ਕਿ ਜਿਵੇਂ ਕੁਝ ਦਾ ਜਲੂਸ ਕੈਮਰੇ ਸਾਹਮਣੇ ਨਿਕੜਿਆ ਤੇ ਉਸੇ ਤਰ੍ਹਾਂ ਜਿਸ ਦੋਸ਼ੀ ਵੀ ਕੈਮਰੇ ਸਾਹਮਣੇ ਆ ਕੇ ਮਾਫੀ ਮੰਗੇ ਸਿਵਲ ਸੰਗਤ ਨੇ ਕਿਹਾ ਕਿ ਇਸ ਮਾਮਲੇ ਵਿੱਚ ਸਮਰਾਲਾ ਪੁਲਿਸ ਉਹਨੂੰ ਗ੍ਰਿਫਤਾਰ ਕੀਤੇ ਗਏ ਗ੍ਰੀਵ ਸਿੰਘ ਦੀਪਾ ਇਹਦੇ ਸੂਤਰ ਹੈ ਉਸ ਦਾ ਇਸ ਮਾਮਲੇ ਦੀ ਪੋਜ ਪਤਨੀ ਹੈ ਅਤੇ ਵੀ ਕਿਹਾ ਕਿ ਜੇਕਰ ਇਹ ਸਮਝੋਤਾ ਹੋ ਜਾਂਦਾ ਤਾਂ ਦਾਦਾ ਦੇ ਮਾਮਲਾ ਖਤਮ ਹੋ ਜਾਣਾ ਸੀ ਕਾ ਜਗਰੂਪ ਦੀ ਕੋਈ ਗਲਤੀ ਨਹੀਂ ਸੀਗੀ ਤੇ ਜਗਰੂਪ ਦੇ ਲਈ ਮੈਂ ਸਾਈਨ ਕਰਨ ਜਾ ਰਹੀ ਹਾਂ ਕਿ ਜਗਰੂਪ ਦੀ ਕੋਈ ਗਲਤੀ ਨਹੀਂ ਸੀਗੀ। ਹਾਂ ਠੀਕ ਆ ਜਗਰੂਪ ਦੀ ਵਿੱਚ ਹੈ ਹੀ ਨਹੀਂ ਸੀ ਵਿਚਾਰੇ ਦੀ ਗਲਤੀ ਜਿਹੜਾ ਗਲਾਸ ਵਾਲਾ ਮੁੰਡਾ ਆ ਉਹ ਤੁਹਾਨੂੰ ਸਾਰਿਆਂ ਨੂੰ ਫੋਟੋ ਮੰਦਾ ਵੀ ਪਤਾ ਸਾਰਾ ਕੁਛ ਹੈ ਨਾ ਉਹ ਉਹ ਕੈਮਰੇ ਸਾਹਮਣੇ ਆਲੀ ਮਨਾ ਕਰ ਰਿਹਾ ਹੈ। ਗੈਲੈਕਸੀ ਨੂੰ ਕੋਈ ਲਿੱਖ ਦਿੱਤੀ ਆ ਜਾਂ ਇਹ ਕਹਿ ਵੀ ਉਹ ਨਹੀਂ ਉਹਦੇ ਤੇ ਤਾਂ ਹੱਦਲੇ ਵੀ ਦਰਜ ਹੈ ਮਾਮਲਾ। ਹਾਂ ਉਹਦੇ ਤੇ ਤਾਂ ਹੱਦਲੇ ਵੀ ਦਰਜ ਹੈ। ਕੋਈ ਕੁਛ ਨਹੀਂ ਹੋਇਆ ਨਾ ਹਾਂ ਰਿਟਰਨ ਹੋਇਆ ਕੁਝ ਨੈਮਾ ਇਹ ਹੋਇਆ ਵਾ ਕਿ ਜੇ ਗਰੁੱਪ ਜਿਹੜਾ ਵਾ ਹਨਾ ਜਿਹਦੀ ਨੌਕਰੀ ਗਈ ਹੈ ਮੇਰੀ ਵਜ੍ਹਾ ਨਾਲ ਹਨਾ ਕਿ ਉਹ ਇਹਨਾਂ ਨੇ ਫੜ ਲਿਆ ਕਿ ਉਹ ਉਹਨੂੰ ਤਾਂ ਮੈਂ ਲਖਾਇਆ ਨਹੀਂ ਸੀ ਦਾ ਪੁੱਛੀ ਠੀਕ ਆ ਉਹਦੀ ਨੌਕਰੀ ਵਾਪਸ ਦੇ ਲਈ ਐਫੀਡੇਵਟ ਦੇਣਾ ਹੈ ਠੀਕ ਆ ਤੇ ਜਿਹੜਾ ਆ ਬੰਦਾ ਆ ਜਿਹੜਾ ਗਲਾਸ ਵਾਲਾ ਆ ਇਹ মিডিਆ ਸਾਹਮਣੇ ਆਣ ਉਹ ਕਹਿੰਦਾ ਮੈਂ ਨਹੀਂ ਆਣਾ ਮੈਂ ਸੌਰੀ ਨਹੀਂ ਮੰਗਣੀ ਹੈਗੀ ਇਦਾਂ ਉਦਾਂ ਤੇ ਇਹਦੇ ਤੇ ਹਲੇ ਉਹੀ ਚੱਲਦਾ ਫਿਰ ਮੈਂ ਪਛਾਣ ਲਿਆ ਆ ਅਗਲਾ ਰਿਟਰਨ ਇਹ ਹੋਇਆ ਵਾ ਕਿ ਮੈਂ ਮੁੰਡਾ ਪਛਾਣ ਲਿਆ ਵਾ ਉਹ ਮੁੰਡਾ ਇਹਨਾਂ ਨੇ ਫੜ ਲਿਆ ਆ ਨਹੀਂ ਜਿਹੜਾ ਪੁਲਿਸ ਵਾਲਾ ਕਹਿ ਰਹੇ ਉਹ ਨਹੀਂ ਸੀ ਪੁਲਿਸ ਨੇ ਕਿਵੇਂ ਫੜ ਲਿਆ ਆਪਣੇ ਤੌਰ ਤੇ ਆਪਣੇ ਤੌਰ ਤੇ ਫੜਿਆ ਸੀ ਨਾ ਜਗਰੂਪ ਫੜਿਆ ਸੀ ਨਾ ਤੇ ਜਿਹੜਾ ਜਗਰੂਪ ਨੂੰ ਪੁੱਛਿਆ ਗਿਆ ਉਹਨਾਂ ਦਾ ਦੋਸਤ ਹੀ ਸੀ ਗਾਗੇ ਉਹ ਹਾਂ ਉਹ ਜਿਹੜਾ ਮੁੰਡਾ ਵਾ ਇੱਥੇ ਕਹਿਦਾ ਉਹਦੀ ਮੈਨੂੰ ਪਹਿਚਾਨ ਆ ਉਹ ਜਿਹੜਾ ਮੁੰਡਾ ਆ ਉਹ ਹਲੇ ਵੀ ਨਹੀਂ ਮੰਨ ਰਿਹਾ ਹੈਗਾ ਗੱਲ ਤੇ ਜਗਰੂਪ ਜਗਰੂਪ ਵੱਲੋਂ ਤੁਹਾਡੇ ਉੱਤੇ ਪੈਸੇ ਸਿੱਟੇ ਗਏ ਨੇ ਤੁਸੀਂ ਇਹ ਤੋਂ ਇਨਕਾਰ ਕਰਦੇ ਹੋ ਹੁਣ ਪਰ ਪੈਸੇ ਨਹੀਂ ਸੁੱਟੇ ਪਰ ਉਹ ਖੁਦ ਮੰਨਦਾ ਬਾਬੀ ਜਗਰੂਪ ਜਗਰੂਪ ਨੇ ਪੈਸੇ ਸਿੱਟੇ ਸੀ ਕਿ ਸਟੇਜ ਤੇ ਆ ਕੇ ਸਿੱਟੇ ਸੀ ਕੋਹਾਰ ਆਰਟਿਸਟ ਦੇ ਉੱਪਰ ਪੈਸੇ ਸਿੱਟੇ ਜਾਂਦੇ ਨੇ ਹਾਂਜੀ ਜਗਰੂਪ ਨੇ ਕੋਈ ਪ੍ਰੈਸ਼ਰ ਦਾ ਨਹੀਂ ਪੁਲਿਸ ਦਾ ਵੀ ਤੁਸੀਂ ਉਹਨੂੰ ਬਾਹਰ ਕੱਢ ਰਹੇ ਹੋ ਮੈਨੂੰ ਕਿਸੇ ਦਾ ਕੋਈ ਪ੍ਰੈਸ਼ਰ ਨਹੀਂ ਹੈ ਠੀਕ ਹੈ ਰੱਬ ਉੱਪਰ ਦੇਖਦਾ ਪਿਆ ਤੁਹਾਡੇ ਸਿ ਸੀਟੀਵੀ ਕੈਮਰਾ ਤੋਂ ਸਭ ਤੋਂ ਵੱਡਾ ਉਹ ਬੈਠਾਇਆ ਠੀਕ ਹੈ ਤੇ ਜਿਹੜਾ ਕੀ ਕਹਿੰਦੇ ਅੱਜ ਗਰੂਪ ਦੀ ਕੋਈ ਗਲਤੀ ਨਹੀਂ ਸੀ ਗਰੂਪ ਨੂੰ ਬਸ ਉਹ ਧਾੜੀ ਵਾਲ ਨੂੰ ਮੈਂ ਕਿਹਾ ਸੀ ਨਾ ਜਿਹੜਾ ਬੀਜਰਸ ਦੀ ਪਛਾਣ ਕਰ ਦੋ ਉਸ ਮੁੰਡੇ ਦੀ ਬੱਤ ਕਿ ਹੁਣ ਮੈਨੂੰ ਉਹਦੀ ਚੰਗੀ ਤਰ੍ਹਾਂ ਪਛਾਣ ਆ ਗਈ ਹੈ ਮੁੰਡੇ ਦੀ ਉਹ ਕੋਈ ਗੱਲਬਾਤ ਹੋਈ ਹੈ ਤੁਹਾਨੂੰ ਨਹੀਂ ਲੱਗੇਗਾ ਹਾਂ ਬਿਲਕੁਲ ਲੜੂੰਗੀ ਉਹ ਕੈਮਰੇ ਦੇ ਸਾਹਮਣੇ ਆਉਣ ਤੋਂ ਇਨਕਾਰ ਕਰ ਰਿਹਾ ਕਹਿੰਦਾ ਮੇਰੀ ਫੈਮਲੀ ਦੇਖੂਗੀ ਇਹ ਦੇਖੂਗੀ ਉਹਨੂੰ ਉਦੋਂ ਨਹੀਂ ਪਤਾ ਲੱਗਾ ਜਦ ਤੱਕ ਮੇਰੇ ਗਲਾਸ ਮਾਰਿਆ ਸੀ ਮੇਰੀ ਵੀ ਤਾਂ ਬਦਨਾਮੀ ਹੋਈ ਹੈ ਵਿੱਚ ਨੂੰ ਆਫ ਕੈਮਰਾ ਮੌਗੀ ਮੰਗ ਲਈ ਆਫ ਕੈਮਰਾ ਵੀ ਤਾਂ ਆਫ ਕੈਮਰਾ ਮਾਰ ਵੀ ਮੰਗ ਰਿਹਾ ਸੀਗਾ ਪਰ ਮੈਂ ਕਹਿੰਦੀ ਆ ਕਿ ਚਲੋ ਇੱਦਾਂ ਨਹੀਂ ਹੋਣਾ ਚਾਹੀਦਾ ਹਨ ਜੋ ਕੁਝ ਹੋਇਆ ਜਲੂਸ ਨਿਕਲਿਆ ਵਾ ਤੇ ਫਿਰ ਤੂੰ ਬੰਦੇ ਆਂਗੂ ਮਾਫੀ ਮੰਗ ਲਾ ਹਨ ਤੁਸੀਂ ਕਹਿੰਦੇ ਕਿ ਮੈਂ ਗਲਤ ਕੀਤਾ ਹਨ ਕਿਉਂਕਿ ਛੋਟਾ ਹੋ ਜੇਗਾ ਇਸ ਚੀਜ਼ ਦੇ ਵਿੱਚ ਸਮਾਜ ਅੱਗੇ ਆ ਕੇ ਮਾਫੀ ਮੰਗੇ ਹਾਂ ਸਮਾਜ ਅੱਗੇ ਆ ਕੇ ਮਾਫੀ ਮੰਗੇ ਤੇ ਜੇਕਰ ਉਹ ਮਾਫੀ ਨਹੀਂ ਮੰਗਦਾ ਤੇ ਫਿਰ ਫਿਰ ਮਾਮਲਾ ਰਿਟਰਨ ਨਵਾਂ ਲਿਖਿਆ ਹੋਇਆ ਵਾ ਕਿ ਉਹਦੀ ਪਛਾਣ ਹੁਣ ਬਿੰਦੰਗੀ ਤਰੀਕੇ ਆ ਗਈ ਆ ਹੁਣ ਉਹਦੇ ਤੇ ਮਾਮਲਾ ਦਰਜ ਹੋ ਜਾਏਗਾ ਉਹ ਕਰ ਦਿਓ ਕਰਾਉਂਗੇ ਇਹ ਨਹੀਂ ਹੋ ਸਕਦਾ ਕਿ ਦੋਨੋਂ ਆਓ ਕਹੋ ਵੀ ਕੋਈ ਗਰਲ ਫੈਮਿਲੀ ਚਲੋ ਠੀਕ ਹੋ ਗਿਆ ਮੈਂ ਤਾਂ ਖੇਲੀ ਮੀਡੀਆ ਸਾਹਮਣੇ ਸਾਰਾ ਕੁਝ ਬੋਲ ਦਵੇ ਆ ਕੇ ਆਜ ਵੇ ਉਹ ਵੀ ਇੱਥੇ ਖੜਾ ਹੋ ਜੇ ਮੇਰੇ ਨਾਲ ਹੀ ਖੜਾ ਹੋ ਜਵੇ ਆ ਕੇ ਖੜਾ ਕਿਉਂ ਨਹੀਂ ਹੋ ਰਿਹਾ ਆ ਕੇ ਉਹਨੇ ਦੇ ਮੀਡੀਆ ਸਾਹਮਣੇ ਕੀ ਪਤਾ ਉਹਨੂੰ ਹੁਣ ਆਪਣੀ ਬੜੀ ਲਾਜ ਆਂਦੀ ਪੀ ਆ ਸ਼ਰਮ ਆਂਦੀ ਪੀ ਆ ਉਹਨੇ ਨਹੀਂ ਇਦਾਂ ਉਹਨੇ ਮਤਲਬ ਉਹ ਕਹਿੰਦੇ ਸੀਗੇ ਕਿ ਇਦਾਂ ਹੁਤਾ ਮੈਂ ਕਿਹਾ ਇਦਾਂ ਕਮਰੇ ਅੰਦਰ ਬੈਠ ਕੇ ਸਮਝੌਤਾ ਨਹੀਂ ਮੈਂ ਕਰਨਾ ਕਿਸੇ ਨਾਲ ਠੀਕ ਆ ਨਾ ਜਿਹੜੀ ਗੱਲ ਸੱਚੀ ਆ ਆ ਗੱਲ ਤੇ ਹੁਣ ਸਮਝੌਤਾ ਨਹੀਂ ਹੋਏ ਨਹੀਂ ਕਾਰਵਾਈ ਕਰੋਗੇ ਬਿਲਕੁਲ ਜੀ ਜੀ